ਸਤਿ ਸ੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਮਹਿਲਾ ਕਾਂਸਟੇਬਲ ਦੀ ਗ੍ਰਿਫਤਾਰੀ ਤੋਂ ਬਾਅਦ ਸਿਆਸਤ ਭਖੀ ਹੋਈ ਹੈ ਤੇ ਕਈ ਤਰ੍ਹਾਂ ਦੇ ਖੁਲਾਸੇ ਹੁੰਦੇ ਨਜ਼ਰ ਆ ਰਹੇ ਨੇ। ਮੀਡੀਆ ਰਿਪੋਰਟਸ ਦੇ ਉੱਤੇ ਝਾਤ ਪਾਈਏ ਤਾਂ ਕਾਫੀ ਕੁਝ ਵਾਪਰਦਾ ਹੋਇਆ ਨਜ਼ਰ ਆ ਰਿਹਾ ਹੈ, ਕਾਫੀ ਰਾਜ਼ ਖੁੱਲਦੇ ਹੋਏ ਨਜ਼ਰ ਆ ਰਹੇ ਨੇ। ਖਾਸ ਕਰ ਹੁਣ ਜਾਣਕਾਰੀ ਮੁਤਾਬਕ ਇਸ ਮਹਿਲਾ ਕਾਂਸਟੇਬਲ ਦੀ ਲਗਜ਼ਰੀ ਕੋਠੀ ਦੀ ਤਲਾਸ਼ੀ ਲਈ ਗਈ ਹੈ। ਉਹਦੇ ਵਿੱਚ ਜਿਹੜਾ ਸਮਾਨ ਹੈ ਜਾਂ ਫਰਨੀਚਰ ਹੈ, ਉਹ ਕਾਫੀ ਮਹਿੰਗਾ ਪਾਇਆ ਗਿਆ ਹੈ। ਹਾਲਾਂਕਿ ਪੁਲਿਸ ਜਾਂ ਜਿਹੜੇ ਸੂਤਰ ਨੇ, ਉਹ ਕਹਿੰਦੇ ਨੇ ਕਿ ਅਜਿਹਾ ਕੁਝ ਵੀ ਆਪੱਤੀਜਨਕ ਨਹੀਂ ਉਸ ਕੋਠੀ ਦੇ ਵਿੱਚੋਂ ਮਿਲਿਆ, ਪਰ ਕੋਠੀ ਕਾਫੀ ਲਗਜ਼ਰੀ ਸੀਗੀ। ਸਨਬਾਥ ਵਾਸਤੇ ਕੁਰਸੀਆਂ ਵਗੈਰਾ ਕਾਫੀ ਮਹਿੰਗੀਆਂ ਸੀ, ਬਾਥਰੂਮ ਮਹਿੰਗੇ ਬਣੇ ਹੋਏ ਨੇ, ਬੈੱਡ ਪੰਜਾਹ ਪੰਜਾਹ ਹਜ਼ਾਰ ਤੋਂ ਵੱਧ ਦੇ ਨੇ ਤੇ ਪੱਚੀ ਪੱਚੀ ਹਜ਼ਾਰ ਤੱਕ ਦੇ ਤਾਂ ਪਰਫਿਊਮ ਮਿਲੇ ਨੇ, ਡਿਓਡਰੈਂਟ ਮਿਲੇ ਨੇ। ਹਾਲਾਂਕਿ ਇਹਦੀ ਪੁਸ਼ਟੀ ਨਹੀਂ ਹੈ ਕਿ ਉਹ ਕਿਸੇ ਨੇ ਗਿਫਟ ਕੀਤੇ ਜਾਂ ਆਪ ਖਰੀਦੇ। ਤੇ ਇੱਕ ਹੋਰ ਇਹਦੇ ਨਾਲ ਜੁੜੀ ਹੋਈ ਅਪਡੇਟ ਜੋ ਸੋਸ਼ਲ ਮੀਡੀਆ ਦੇ ਉੱਤੇ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਉਹ ਇਹ ਹੈ ਕਿ ਇੱਕ ਬੁਆਏਫ੍ਰੈਂਡ ਵੀ ਚਰਚਾ ਦੇ ਵਿੱਚ ਆ ਗਿਆ ਹੈ। ਕਹਿੰਦੇ ਇਸ ਮਹਿਲਾ ਕਾਂਸਟੇਬਲ ਨੇ ਲਵ ਮੈਰਿਜ ਕਰਵਾਈ, ਬੁਆਏਫ੍ਰੈਂਡ ਸੀਗਾ, ਉਹ ਲਵ ਮੈਰਿਜ ਦੇ ਵਿੱਚ ਤਬਦੀਲ ਹੋਈ, ਸਾਰੀ ਇਹਨਾਂ ਦੀ ਜ਼ਿੰਦਗੀ ਚੱਲੀ। ਤਾਂ ਉਹਨੇ ਕਹਿੰਦੇ ਇਹਦੀ ਤਿਆਰੀ ਕਰਵਾਈ, ਪੁਲਿਸ ਦੇ ਵਿੱਚ ਭਰਤੀ ਹੋਈ, ਤਾਂ ਜਦੋਂ ਆਪ ਅਜਿਹੇ ਕੰਮਾਂ ਦੇ ਵਿੱਚ ਪੈ ਗਈ ਤਾਂ ਉਸ ਤੋਂ ਬਾਅਦ ਦੇ ਵਿੱਚ ਉਸ ਨੌਜਵਾਨ ਦੇ ਉੱਤੇ ਵੀ ਕੇਸ ਦਰਜ ਕਰਵਾ ਦਿੱਤਾ ਸੀ। ਹਾਲਾਂਕਿ ਇਸ ਮਾਮਲੇ ਦੇ ਵਿੱਚ ਇੱਕ ਅਪਡੇਟ ਹੋਰ ਵੀ ਹੈ, ਜੋ ਕੁਝ ਜਿਹੜਾ ਇਹਦਾ ਕੋਈ ਸਾਥੀ ਦੱਸਿਆ ਜਾਂਦਾ ਹੈ ਇਸ ਮਹਿਲਾ ਕਾਂਸਟੇਬਲ ਦਾ, ਉਹਦੇ ਨਾਲ ਇੱਕ ਉਹਦੀ ਘਰਵਾਲੀ ਦੱਸੀ ਜਾਂਦੀ ਲੇਡੀ ਨੇ ਵਿਵਹਾਰ ਕੀਤਾ ਸੀਗਾ, ਆਪਸ ਦੇ ਵਿੱਚ ਕਾਫੀ ਖਹਿਬੜਬਾਜ਼ੀ ਹੋ ਗਈ ਸੀਗੀ ਪੇਸ਼ੀ ਦੇ ਦੌਰਾਨ, ਤਾਂ ਉਸ ਵਿਅਕਤੀ ਦੇ ਉੱਤੇ ਵੀ ਹੁਣ ਕੇਸ ਦਰਜ ਹੋਇਆ। ਪਤਨੀ ਦੇ ਨਾਲ ਮਾਰਕੁੱਟ ਕਰਨ ਦਾ ਜਿਹੜਾ ਕੇਸ ਹੈ, ਉਹ ਦਰਜ ਹੋ ਚੁੱਕਿਆ ਹੈ ਤੇ ਸਿਆਸਤ ਜ਼ੋਰਾਂ ਦੇ ਉੱਤੇ ਹੈ। ਖਾਸ ਕਰ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਇਸ ਪੂਰੇ ਮਾਮਲੇ ਦੀ ਐਨਆਈਏ ਜਾਂਚ ਦੀ ਮੰਗ ਕੀਤੀ ਹੈ ਕਿ ਇਸ ਮਹਿਲਾ ਕਾਂਸਟੇਬਲ ਦੇ ਮਾਮਲੇ ਦੀ ਐਨਆਈਏ ਜਾਂਚ ਹੋਣੀ ਚਾਹੀਦੀ ਹੈ। ਕਈ ਤਰ੍ਹਾਂ ਦੀਆਂ ਗੱਡੀਆਂ, ਕਾਰਾਂ ਵੀ ਜਿਹੜੀਆਂ ਨੇ ਇਸ ਕੋਲ ਸੀਗੀਆਂ। ਕਾਫੀ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਰਹਿਣ ਵਾਲੀ ਇਹ ਮਹਿਲਾ ਕਾਂਸਟੇਬਲ ਸੀ। ਕੱਲ ਸੁਖਪਾਲ ਖਹਿਰਾ ਹੋਰਾਂ ਨੇ ਵੀ ਇਸ ਮਾਮਲੇ ਦੇ ਉੱਤੇ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਸੀਗੇ। ਯਾਨੀ ਕਿ ਸਿਆਸਤ ਵੀ ਜ਼ੋਰਾਂ ਦੇ ਉੱਤੇ ਹੈ ਤੇ ਅੱਗੇ ਪੁਲਿਸ ਦੀ ਜਿਹੜੀ ਤਫਤੀਸ਼ ਆ, ਉਹ ਵੀ ਜ਼ੋਰਾਂ ਦੇ ਉੱਤੇ ਚੱਲ ਰਹੀ ਹੈ। ਕਈ ਤਰ੍ਹਾਂ ਦੀਆਂ ਚਰਚਾਵਾਂ ਹੋਰ ਵੀ ਨੇ ਕਿ ਜਿਸ ਤਰ੍ਹਾਂ ਨਾਲ ਇਹ ਕਾਫੀ ਜਿਹੜੀ ਸ਼ੌਕੀਨ ਸੀਗੀ ਲਗਜ਼ਰੀ ਘੜੀਆਂ ਦੀ, ਰੀਲਾਂ ਵਗੈਰਾ, ਕਾਫੀ ਐਕਟਿਵਨੈਸ ਤੁਸੀਂ ਵੀ ਦੇਖ ਚੁੱਕੇ ਹੋ ਆਪਣੇ ਇਸ ਵੱਖ-ਵੱਖ ਅਹੁਦੇ ਤੋਂ। ਤੇ ਦੂਜੇ ਪਾਸੇ ਕਾਰਾਂ ਨੂੰ ਲੈ ਕੇ ਵੀ ਕੁਝ ਖੁਲਾਸੇ ਹੋਏ ਨੇ। ਕਹਿੰਦੇ ਜੀ ਇਹਦੇ ਕੋਲੇ ਇੱਕ ਨਹੀਂ ਬਲਕਿ ਦੋ ਥਾਰ ਗੱਡੀਆਂ ਸੀਗੀਆਂ ਔਰ ਜਿਸ ਥਾਰ ਦੇ ਵਿੱਚ ਇਹਨੂੰ ਫੜਿਆ ਗਿਆ ਉਹਦਾ ਨੰਬਰ ਵੀ ਉਸ ਇਲਾਕੇ ਨਾਲ ਸੰਬੰਧਿਤ ਫਿਰੋਜ਼ਪੁਰ ਨਾਲ ਸੀਗਾ। ਤੇ ਦੂਜਾ ਜਿਹੜਾ ਇੱਕ ਥਾਰ ਦੇ ਉੱਤੇ ਬੋਨਟ ਦੇ ਉੱਤੇ ਕੇਕ ਕੱਟਣ ਦੀ ਵੀਡੀਓ ਸਾਹਮਣੇ ਆਈ ਸੀਗੀ, ਉਹਦਾ ਨੰਬਰ ਵੱਖਰਾ ਸੀਗਾ ਤੇ ਆਰਟੀਓ ਦੇ ਵਿੱਚ ਜਿਹੜੀ ਇਹ ਥਾਰ ਹੈ ਜਾਂ ਕਾਰ ਹੈ, ਇਹ ਕੈਸ਼ ਦਿਖ ਰਹੀ ਹੈ, ਯਾਨੀ ਕਿ ਇਹਦੇ ਉੱਤੇ ਕੋਈ ਵੀ ਲੋਨ ਨਹੀਂ ਕਰਵਾਇਆ ਗਿਆ। ਤਾਂ ਹੁਣ ਇਹਦੀ ਵੀ ਜਾਂਚ ਹੁੰਦੀ ਨਜ਼ਰ ਆ ਰਹੀ ਹੈ। ਤੇ ਜਿਹੜੀ ਕੋਠੀ ਹੈ ਉਹ ਵੀ ਬੜੀ ਚਰਚਾ ਦੇ ਵਿੱਚ ਹੈ। ਬਠਿੰਡਾ ਦੇ ਵਿਰਾਟ ਗ੍ਰੀਨ ਦੇ ਵਿੱਚ ਕੋਠੀ ਨੰਬਰ ਇੱਕ ਸੌ ਅਠਾਹਠ, ਜਿਹਦੀ ਹੁਣ ਤਲਾਸ਼ੀ ਲਈ ਗਈ ਹੈ। ਤਾਂ ਇਹਨਾਂ ਮਾਮਲਿਆਂ ਦੇ ਵਿੱਚ ਹੋਰ ਵੀ ਕਾਫੀ ਕੁਝ ਅਪਡੇਟਸ ਆਉਂਦੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਪਹਿਲਾਂ ਇਹ ਮਾਮਲਾ ਨਾਰਮਲ ਸਮਝਿਆ ਜਾ ਰਿਹਾ ਸੀਗਾ ਕਿ ਚਲੋ ਇੱਕ ਮਹਿਲਾ ਕਾਂਸਟੇਬਲ ਅਰੈਸਟ ਹੋ ਗਈ ਹੈ, ਪਰ ਉਦੋਂ ਬਾਅਦ ਦੇ ਵਿੱਚ ਜਿਵੇਂ ਜਿਵੇਂ ਖੁਲਾਸੇ ਹੁੰਦੇ ਗਏ ਤਾਂ ਕਾਫੀ ਕੁਝ ਤਾਰ ਜੁੜਦੇ ਹੋਏ ਵੀ ਨਜ਼ਰ ਆ ਰਹੇ ਨੇ। ਵਿਰੋਧੀ ਤਾਂ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਰਹੇ ਨੇ, ਕਹਿੰਦੇ ਜੀ ਇੱਕ ਮਹਿਲਾ ਕਾਂਸਟੇਬਲ ਜਿਹਦਾ ਕੋਈ ਖਾਸ ਰੁਤਬਾ ਨਹੀਂ ਹੁੰਦਾ, ਉਹ ਕਿਸ ਤਰ੍ਹਾਂ ਦੇ ਨਾਲ ਇਸ ਪੂਰੇ ਰੈਕਟ ਨੂੰ ਚਲਾਉਂਦੀ ਰਹੀ ਹੈ, ਜੋ ਕਥਿਤ ਤੌਰ ਦੇ ਉੱਤੇ ਇਲਜ਼ਾਮ ਉਹਦੇ ਉੱਤੇ ਲੱਗੇ ਹੋਏ ਨੇ। ਤੇ ਇਸ ਤੋਂ ਇਲਾਵਾ ਇਹਦੇ ਵਿੱਚ ਕਿਸੇ ਹੋਰ ਦੀ ਮਿਲੀ ਭੁਗਤ ਵੀ ਹੋ ਸਕਦੀ ਹੈ, ਇਹ ਵੀ ਸ਼ੱਕ ਜ਼ਾਹਰ ਕੀਤਾ ਜਾ ਰਿਹਾ ਮਾਹਰਾਂ ਵੱਲੋਂ ਤੇ ਦੂਸਰੇ ਜਿਹੜੇ ਵਿਰੋਧੀ ਧਿਰ ਦੇ ਆਗੂ ਹੁੰਦੇ ਨੇ ਉਹਨਾਂ ਵੱਲੋਂ। ਤਾਂ ਕੁੱਲ ਮਿਲਾ ਕੇ ਇਹ ਮਹਿਲਾ ਹੁਣ ਕਾਫੀ ਚਰਚਾ ਦੇ ਵਿੱਚ ਹੈ, ਪੂਰਾ ਕਹਿ ਲਈਏ ਤਾਂ ਦੇਸ਼ ਭਰ ਦੇ ਵਿੱਚ ਇਹਦੀ ਚਰਚਾ ਛਿੜੀ ਹੋਈ ਹੈ। ਹੋਰ ਅਪਡੇਟਸ ਆਉਣਗੀਆਂ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।